ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਇੱਕ ਭੈਣ ਦੇ ਕਮੈਂਟ ਦੇ ਤੌਰ ਤੇ ਵੀਡੀਓ ਲੈ ਕੇ ਆਏ ਹਾਂ। ਸ਼ਾਇਦ ਹੋਰ ਵੀ ਭੈਣਾਂ ਬਹੁਤ ਦੁਖੀ ਹੋਣਗੀਆਂ ਇਸ ਗੱਲ ਤੋਂ। ਤੇ ਇਹ ਭੈਣ ਦਾ ਕਮੈਂਟ ਹੈਪੀ ਬਰਾੜ ਹੈ, ਹੈਪੀ ਬਰਾੜ ਨਾਮ ਤੋਂ ਅਠੱਤੀ ਅਠਾਨਵੇਂ ਆਈਡੀ ਹੈ ਇਹਨਾਂ ਦੀ। ਇਹ ਭੈਣ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ ਵੀ ਪਾਣੀ ਵਾਲੀ ਰਸੌਲੀ ਦੀ ਦਵਾਈ ਤੁਸੀਂ ਜ਼ਰੂਰ ਦੱਸੋ, ਪਾਣੀ ਵਾਲੀ ਰਸੌਲੀ ਦੀ ਦਵਾਈ ਤੁਸੀਂ ਜ਼ਰੂਰ ਦੱਸੋ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਪਾਣੀ ਵਾਲੀ ਰਸੌਲੀ ਬਾਰੇ। ਤੇ ਇਹਦੇ ਵਿੱਚ ਦੇਖੋ ਜੀ, ਤੁਸੀਂ ਕੋਸ਼ਿਸ਼ ਕਰਿਆ ਕਰੋ, ਪਹਿਲਾਂ ਤਾਂ ਨਾ ਕਈ ਭੈਣਾਂ ਨੂੰ ਇਹ ਨਹੀਂ ਪਤਾ ਪਤਾ ਵੀ ਹੁਣ ਇਹਦੇ ਇੰਜੈਕਸ਼ਨ ਚੱਲੇ ਆ, ਤੁਸੀਂ ਇਹ ਉਹ ਜ਼ਰੂਰ ਲਵਾਇਆ ਕਰੋ। ਜਿਹੜੀਆਂ ਹੁਣ ਜਿਵੇਂ ਵੀ ਜਿਹੜੀਆਂ ਮੇਰੀਆਂ ਭੈਣਾਂ ਮੇਰੀ ਵੀਡੀਓ ਵੇਖਣਗੀਆਂ ਨਾ, ਪਲੀਜ਼ ਤੁਸੀਂ ਇਹ ਕੰਮ ਜ਼ਰੂਰ ਕਰੋ। ਜੇ ਤੁਹਾਡੀ ਬੇਟੀ ਚੌਦਾਂ ਪੰਦਰਾਂ ਸਾਲ ਤੋਂ ਉੱਪਰ ਦੀ ਉਮਰ ਦੀ ਹੈ ਨਾ, ਪਲੀਜ਼ ਉਹਦੇ ਇਹ ਇੰਜੈਕਸ਼ਨ ਜ਼ਰੂਰ ਲਵਾਓ। ਤਿੰਨ ਇੰਜੈਕਸ਼ਨ ਲੱਗਦੇ ਆ ਇਹ, ਇਹਦੇ ਲਈ ਨੜਿਨਵੇਂ ਪਰਸੈਂਟ ਕੰਮ ਕਰਦੇ ਆ। ਕਦੇ ਵੀ ਆਪਣੇ ਬੱਚੇਦਾਨੀ 'ਚ ਰਸੌਲੀ ਨਹੀਂ ਬਣਦੀ। ਟਿਊਮਰ, ਕੈਂਸਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕੈਂਸਰ ਵਰਗੀ ਬਿਮਾਰੀ ਦਾ ਖਾਤਮਾ ਕਰਨ ਲਈ ਇਹ ਹੁਣ ਨਵੇਂ ਟੀਕੇ ਸਰਕਾਰ ਵੱਲੋਂ ਆਏ ਆ। ਸਰਕਾਰੀ ਨਹੀਂ ਹੈਗੇ ਜੀ, ਪ੍ਰਾਈਵੇਟ ਟੀਕੇ ਆ, ਪ੍ਰਾਈਵੇਟ ਡਾਕਟਰ ਲਾਉਂਦੇ ਆ। ਇਹ ਤੁਹਾਨੂੰ ਟੀਕੇ ਲੱਗਣਗੇ ਜੀ ਜਿਹੜੇ ਬੱਚਿਆਂ ਵਾਲੇ ਡਾਕਟਰ ਆ ਨਾ, ਉਹ ਲਾਉਣਗੇ ਟੀਕੇ। ਜੇ ਤੁਸੀਂ ਨਰਸਾਂ ਤੋਂ ਜਾ ਕੇ ਪੁੱਛੋਗੇ, ਨਹੀਂ ਉਹਨਾਂ ਨੂੰ ਇਹਨਾਂ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਹੋਣੀ, ਨਹੀਂ ਪਤਾ ਹੋਣਾ। ਤੇ ਸਾਡੇ ਆਪ ਦੇ ਲੱਗੇ ਹੋਏ ਆ, ਸਾਡੀਆਂ ਅਗਾਂਹ ਬੱਚੀਆਂ ਦੇ ਲੱਗੇ ਹੋਏ ਆ। ਤੇ ਬਾਕੀ ਜੋ ਵੀ ਮੈਨੂੰ ਬੇਟੀ ਕੋਈ ਟੱਕਰਦੀ ਹੈ, ਮੈਂ ਹਰ ਇੱਕ ਬੇਟੀ ਨੂੰ ਇਹੀ ਗਾਈਡ ਕਰਦੀ ਹਾਂ, ਬੇਟਾ ਇਹ ਇੰਜੈਕਸ਼ਨ ਤੁਸੀਂ ਜ਼ਰੂਰ ਲਵਾਓ। ਤਿੰਨ ਇੰਜੈਕਸ਼ਨ ਆ ਜੀ, ਤੇ ਛੇ ਛੇ ਮਹੀਨਿਆਂ ਦੀ, ਸਾਲ ਸਾਲ ਦੀ ਵਿੱਥੀ ਦੇ ਵਿੱਚ ਲੱਗਦੇ ਆ, ਤੇ ਇਹ ਇੱਥੇ ਡੌਲੇ ਦੇ ਉੱਪਰ ਹੀ ਲੱਗਦੇ ਆ ਜੀ। ਤੇ ਤੁਸੀਂ ਇਹ ਇੰਜੈਕਸ਼ਨ ਜ਼ਰੂਰ ਲਵਾਓ। ਪੰਦਰਾਂ ਸਾਲ ਤੋਂ ਜੇ ਤੁਹਾਡੀ ਬੇਟੀ ਉੱਪਰ ਹੈ ਤੇ ਤੁਸੀਂ ਉਹਦੇ ਇਹ ਇੰਜੈਕਸ਼ਨ ਤਿੰਨੇ ਲਵਾ ਸਕਦੇ ਹੋ। ਜੇ ਬੱਚੀਆਂ ਵਿਆਹੀਆਂ ਹੋਈਆਂ, ਉਹਨਾਂ ਦੀ ਉਮਰ ਤੀਹ ਤੋਂ ਘੱਟ ਹੈ ਤੇ ਪੈਂਤੀ ਤੋਂ ਘੱਟ ਹੈ, ਤਾਂ ਉਹ ਬੱਚੀਆਂ ਵੀ ਲਵਾ ਸਕਦੀਆਂ, ਪਰ ਉਹਨਾਂ ਦੇ ਰਸੌਲੀ ਨਾ ਹੋਵੇ। ਜੇ ਰਸੌਲੀ ਹੋ ਗਈ ਫਿਰ ਉਹਦਾ ਕੋਈ ਹੱਲ ਨਹੀਂ। ਰਸੌਲੀ ਹੋਣ ਤੋਂ ਪਹਿਲਾਂ ਪਹਿਲਾਂ ਇੰਜੈਕਸ਼ਨ ਤੁਸੀਂ ਲਵਾ ਸਕਦੇ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਇਹਨਾਂ ਇਹਨਾਂ ਇੰਜੈਕਸ਼ਨਾਂ ਨਾਲ। ਸਗੋਂ ਦੀ ਜੇ ਕੋਈ ਬਈ ਕਈ ਵਾਰ ਆਪਣੇ ਕੋਈ ਬੱਚੇਦਾਨੀ 'ਚ ਇਨਫੈਕਸ਼ਨ ਕੋਈ ਹੁੰਦਾ, ਕਾਰਨ ਹੁੰਦਾ ਨਾ, ਉਹ ਵੀ ਇਹਨਾਂ ਨਾਲ ਠੀਕ ਹੁੰਦਾ ਹੈਗਾ। ਤੇ ਇਹਦੇ ਥੋੜ੍ਹੇ ਜਿਹੇ ਮਹਿੰਗੇ ਤਾਂ ਹੁੰਦੇ ਆ, ਪਰ ਇਹ ਪ੍ਰਾਈਵੇਟ ਡਾਕਟਰ ਹੀ ਲਾਉਣਗੇ। ਡਾਕਟਰ ਉਹ ਲਾਉਣਗੇ ਜਿਹੜੇ ਬੱਚਿਆਂ ਦੇ ਟੀਕੇ ਲਾਉਂਦੇ ਆ। ਬੱਚਿਆਂ ਦੀਆਂ ਆਪਾਂ ਦਵਾਈਆਂ ਦਵਾਉਂਦੇ ਹਾਂ, ਵਧੀਆ ਮਾਹਰ ਡਾਕਟਰਾਂ ਕੋਲ ਜਾਇਓ ਜੀ। ਪ੍ਰਾਈਵੇਟ ਡਾਕਟਰਾਂ ਕੋਲੇ ਥੋੜ੍ਹੇ ਟੀਕੇ ਮਹਿੰਗੇ ਆ, ਪਰ ਆਪਦੀ ਜ਼ਿੰਦਗੀ ਨਾਲ ਉਹ ਨਹੀਂ ਮਹਿੰਗੇ। ਹੁਣ ਆਪਾਂ ਰਸੌਲੀਆਂ ਹੋ ਜਾਂਦੀਆਂ, ਕਿੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਂਦੇ ਹਾਂ। ਅਕਸਰ ਤਾਂ ਆਪਣਾ ਖਹਿੜਾ ਤਾਂ ਆਪਰੇਸ਼ਨ 'ਤੇ ਆ ਕੇ ਛੁੱਟਦਾ, ਤੇ ਇੱਕ ਜਿਹੜੀ ਤਕਲੀਫ ਭੋਗਦੇ ਹਾਂ ਬਾ ਉਹ ਬਾਕੀ ਦੀ। ਤੇ ਪਲੀਜ਼ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਕਹਿੰਦੀ ਹਾਂ ਵੀ ਇਹ ਇੰਜੈਕਸ਼ਨ ਤੁਸੀਂ ਬੱਚਿਆਂ ਦੇ ਜ਼ਰੂਰ ਲਗਵਾਓ, ਤੇ ਇਹਦੇ ਲਈ ਨੜਿਨਵੇਂ ਪਰਸੈਂਟ ਇਹ ਫਾਇਦਾ ਕਰਦੇ ਆ ਜੀ ਇੰਜੈਕਸ਼ਨ। ਤੇ ਬਾਕੀ ਹੁਣ ਭੈਣ ਦਾ ਜਿਹੜੀ ਦਾ ਕਮੈਂਟ ਆਇਆ ਸੀ ਪਾਣੀ ਵਾਲੀ ਰਸੌਲੀ, ਜਿਹਦੇ ਬਣ ਚੁੱਕੀ ਹੈ ਉਹਨੂੰ ਦੱਸਦੇ ਆਂ ਵੀ ਜਦੋਂ ਵੀ ਤੁਸੀਂ, ਤੁਹਾਨੂੰ ਪਤਾ ਵੀ ਹੁਣ ਮੈਂ ਪੈਂਤੀ ਸਾਲ ਦੀ ਹੋ ਗਈ, ਹੁਣ ਮੇਰੇ ਦੋ ਬੱਚੇ ਹੋ ਗਏ, ਹੁਣ ਮੈਂ ਬੱਚਾ ਨਹੀਂ ਲੈਣਾ। ਜਦੋਂ ਤੁਸੀਂ ਬੱਚਾ ਨਹੀਂ ਲੈਣਾ ਹੁੰਦਾ, ਤੁਸੀਂ ਓਮੇ ਜਿਹੜੇ ਵਿੱਚ ਓਮੇਗਾ ਤੱਤ ਹੁੰਦੇ ਨੇ ਉਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਆ ਕਰੋ। ਇਹ ਵੀ ਤੁਹਾਨੂੰ ਰਸੌਲੀ ਦੇ ਵਿੱਚ ਨੜਿਨਵੇਂ ਅਠਾਨਵੇਂ ਪਰਸੈਂਟ ਕੰਮ ਕਰਦੀਆਂ ਜੀ। ਓਮੇਗਾ ਜਿਹਦੇ ਵਿੱਚ ਭਰਪੂਰ ਹੋਵੇ ਉਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ। ਜੇ ਕੋਈ ਮੱਛੀ ਤਾਂ ਆਪਾਂ ਹੁਣ ਨਹੀਂ ਖਾਂਦੀਆਂ ਬੱਚੀਆਂ, ਘੱਟ ਖਾਂਦੇ ਨੇ ਆਪਾਂ ਪਿੰਡਾਂ ਵਾਲੀਆਂ ਜਿਹੜੀਆਂ ਹੁਣ ਬੱਚੀਆਂ ਗੁਰੂ ਘਰਾਂ 'ਚ ਜਾਂਦੀਆਂ, ਅਤੇ ਉਹਨਾਂ ਲਈ ਆਪਾਂ ਦੱਸਦੇ ਜਿਵੇਂ ਅਲਸੀ ਦੇ ਬੀਜ ਇਹਦੇ ਵਿੱਚ ਭਰਪੂਰ ਹੁੰਦਾ, ਅਤੇ ਜਿਵੇਂ ਸੀਆ ਸੀਡ ਹੈ ਅਤੇ ਆਪਣੇ ਸਬਜ਼ਾ ਸੀਡ ਹੈ, ਸਬਜ਼ਾ ਸੀਡ ਹੈ, ਸੀਆ ਸੀਡ ਅਤੇ ਅਲਸੀ, ਇਹ ਤਿੰਨਾਂ ਦੇ ਵਿੱਚ ਭਰਪੂਰ ਹੈ। ਇਹਨਾਂ ਚੋਂ ਇੱਕ ਲੈ ਲਓ ਤੁਸੀਂ, ਕੋਈ ਵੀ ਲੈ ਲਓ। ਵੇਖੋ ਸੀਆ ਸੀਡ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਤੁਸੀਂ ਕੋਸ਼ਿਸ਼ ਕਰੋ ਤੁਸੀਂ ਸਬਜ਼ਾ ਸੀਡ ਖਾਓ। ਸਬਜ਼ਾ ਸੀਡ ਸਸਤਾ ਹੁੰਦਾ ਥੋੜ੍ਹਾ ਜਿਹਾ ਅਤੇ ਨਾਲੇ ਵੀ ਆਪਾਂ ਨੂੰ ਖਾਣ ਦੇ ਵਿੱਚ ਵੀ ਠੀਕ ਹੁੰਦਾ, ਥੋੜ੍ਹੀ ਹਲਕੀ ਜਿਹੀ ਕੜੱਤਣ ਜਿਹੀ ਤਾਂ ਹੁੰਦੀ ਹੈ, ਵੈਸੇ ਵੀ ਠੀਕ ਰਹਿੰਦਾ ਵੀ ਉਹ ਤੁਸੀਂ ਖਾ ਸਕਦੇ ਹੋਗੇ। ਉਹ ਤੁਸੀਂ ਰੋਜ਼ ਜਾਂ ਪਹਿਲਾਂ ਤੁਸੀਂ ਇੱਕ ਚਮਚਾ ਤੋਂ ਸ਼ੁਰੂ ਕਰ ਲਓ, ਫਿਰ ਦੋ ਚਮਚੇ ਤੁਸੀਂ ਉਹਦੇ ਲੈ ਸਕਦੇ ਹੋਗੇ। ਇਹ ਤੁਸੀਂ ਜ਼ਰੂਰ ਖਾਇਆ ਕਰੋ ਜੀ, ਇਹ ਤੁਸੀਂ ਆਪਦੀ ਰੂਟੀਨ ਦਾ ਹਿੱਸਾ ਬਣਾ ਲਓ। ਜਿਹੜੀਆਂ ਬੱਚੀਆਂ ਦੇ ਨਹੀਂ ਹੋਈ ਉਹ ਵੀ ਖਾ ਲੈਣ ਤਾਂ ਕਿ ਉਹਨਾਂ ਦੇ ਹੋਵੇ ਨਾ, ਅਤੇ ਬਾਕੀ ਆਪਦੇ ਸਰੀਰ ਦੇ ਤੌਰ 'ਤੇ ਬਹੁਤ ਵਧੀਆ ਰਹਿੰਦਾ ਇਹ। ਅਤੇ ਜਿਹੜੀਆਂ ਦੇ ਹੋ ਗਈ ਉਹ ਵੀ ਇਹ ਚੀਜ਼ ਜ਼ਰੂਰ ਖਾਣ, ਜਿਨ੍ਹਾਂ ਦੇ ਰਸੌਲੀ ਹੋ ਗਈ ਉਹ ਇਹ ਸ਼ੁਰੂ ਕਰਦੇ ਨੇ ਇੱਕ ਤਾਂ ਜੀ। ਦੂਜਾ ਹੁਣ ਬੇਟੀ ਦਾ ਆਇਆ ਸੀ ਕਮੈਂਟ ਵੀ ਸ਼ਾਇਦ ਉਹਦੇ ਦਰਦ ਵੀ ਹੁੰਦਾ। ਜੇ ਤੁਹਾਡੇ ਦਰਦ ਹੁੰਦਾ ਤਾਂ ਤੁਸੀਂ ਅਰੰਡੀ ਦਾ ਤੇਲ ਲੈ ਕੇ ਆਪਣੇ ਦਰਦ ਵਾਲੀ ਜਗ੍ਹਾ 'ਤੇ ਮਾਲਿਸ਼ ਕਰਨੀ ਆ, ਉਹਨੂੰ ਉਹਦੇ ਉੱਤੋਂ ਸਕਾਈ ਕਰਨੀ ਆ। ਜਾਂ ਤਾਂ ਗਰਮ ਤੌਲੀਆ ਤੌਲੀਏ ਨੂੰ ਪਾਣੀ 'ਚ ਡਿੱਪ ਕਰ ਲਓ ਗਰਮ ਪਾਣੀ 'ਚ ਅਤੇ ਉਹਨੂੰ ਆਪਦੇ ਪੇਟ ਦੇ ਪਾਸੇ ਲਪੇਟ ਲਓ ਅਤੇ ਤੁਹਾਨੂੰ ਬਹੁਤ ਰਾਹਤ ਮਿਲੂ। ਇਹ ਤੁਸੀਂ ਕਰਨੀ ਹੈ ਜੀ। ਇਹਨੂੰ ਕੋਸ਼ਿਸ਼ ਕਰੋ ਹਫ਼ਤੇ 'ਚ ਦੋ ਵਾਰ ਕਰੋ, ਨਾ ਦੋ ਵਾਰ ਹੋ ਸਕੇ ਐਮਰਜੈਂਸੀ ਤੇ ਇੱਕ ਵਾਰ ਤੁਸੀਂ ਇਹਨੂੰ ਜ਼ਰੂਰ ਕਰਨਾ ਹੀ ਕਰਨਾ। ਜਿਨ੍ਹਾਂ ਦੇ ਪਾਣੀ ਵਾਲੀ ਰਸੌਲੀ ਹੈ, ਦਰਦ ਹੁੰਦਾ, ਮੈਂ ਉਹਨਾਂ ਲਈ ਦੱਸ ਰਹੀ ਹਾਂ। ਓਮੇਗਾ ਤੇ ਓਮੇਗਾ ਵਾਲੀ ਵੇਖ ਜੋ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਦੇ ਵਿੱਚੋਂ ਇੱਕ ਸੀਡ ਲੈ ਲਓ, ਸੀਆ ਸੀਡ ਲਓ, ਅਲਸੀ ਲਓ, ਜੋ ਵੀ ਤੁਹਾਨੂੰ ਠੀਕ ਲੱਗਦਾ, ਸਬਜ਼ਾ ਸੀਡ ਲਓ, ਇੱਕ ਹੀ ਲੈਣਾ, ਤਿੰਨਾਂ ਚੋਂ ਕੋਈ ਵੀ ਲੈ ਸਕਦੇ ਹੋ। ਅਤੇ ਸੀਆ ਸੀਡ ਭਿਉਂਤੇ ਤੋਂ ਬਿਨਾਂ ਨਹੀਂ ਖਾਣੇ ਜੀ, ਉਹਨੂੰ ਸ਼ਾਮ ਨੂੰ ਭਿਉਂ ਕੇ ਸੁਬਾਹ ਖਾਲੀ ਪੇਟ ਖਾਣਾ ਸੀਆ ਸੀਡ, ਪਰ ਉਹ ਭਿਉਂਤੇ ਤੋਂ ਬਿਨਾਂ ਨਹੀਂ ਖਾਣੇ ਕਿਉਂਕਿ ਪਾਣੀ ਨੂੰ ਬਹੁਤ ਜ਼ਿਆਦਾ ਸੋਖਦੇ। ਇਹ ਨਾ ਹੋਵੇ ਤੁਸੀਂ ਸੁੱਕਾ ਹੀ ਚਮਚਾ ਅੱਧਾ ਚਮਚਾ ਲੈ ਲਓ ਅਤੇ ਅੰਦਰ ਜਾ ਕੇ ਉਹ ਪਾਣੀ ਸੋਖ ਲੈਣ ਅਤੇ ਕਈ ਵਾਰ ਸਾਹ ਦੀ ਦਿੱਕਤ ਹੋ ਜਾਂਦੀ, ਆਪਾਂ ਨੂੰ ਸਾਹ ਨਹੀਂ ਆਉਂਦਾ, ਆਪਾਂ ਨੂੰ ਡਾਕਟਰਾਂ ਤੀਕ ਵੀ ਪਹੁੰਚਣਾ ਪੈ ਜਾਂਦਾ। ਇਹਦੇ ਲਈ ਪਲੀਜ਼ ਇਹ ਗਲਤੀ ਤੁਸੀਂ ਜਮ੍ਹਾਂ ਨਹੀਂ ਕਰਨੀ, ਬਿਨਾਂ ਪਾਣੀ ਤੋਂ ਸੀਆ ਸੀਡ ਨਹੀਂ ਲੈਣੇ, ਭਿਉਂ ਕੇ ਖਾਓ। ਅਤੇ ਦੂਜੇ ਬੀਜ ਜਿਹੜੇ ਅਲਸੀ ਦੇ ਬੀਜ ਆ ਉਹ ਤੁਸੀਂ ਰੋਸਟ ਕਰਕੇ ਵੀ ਸਬਜ਼ੀ 'ਚ ਪਾ ਸਕਦੇ ਹੋ, ਦਹੀਂ 'ਚ ਪਾ ਸਕਦੇ ਹੋ। ਸਬਜ਼ਾ ਸੀਡ ਵੀ ਕੋਸ਼ਿਸ਼ ਕਰ ਕਰੋ ਤੁਸੀਂ ਭਿਉਂ ਕੇ ਖਾਓ। ਅਤੇ ਜਿਹੜੇ ਹਾਂ ਇਹ ਤੁਸੀਂ ਜ਼ਰੂਰ ਖਾਣੇ ਆ ਜੀ। ਦੂਜਾ ਤੁਸੀਂ ਸਕਾਈ ਜ਼ਰੂਰ ਕਰਨੀ ਹੈ। ਤੀਜਾ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਲੈਣਾ ਜੀ ਐਲੋਵੀਰਾ ਦਾ ਸਿਰਕਾ, ਐਲੋਵੀਰਾ ਜੂਸ ਨਹੀਂ ਲੈਣਾ, ਐਲੋਵੀਰਾ ਸਿਰਕਾ ਲੈਣਾ ਜੀ। ਉਹਦੇ ਤਿੰਨ ਚਮਚ ਲੈਣੇ ਆ, ਉਹਦੇ ਇੱਕ ਗਲਾਸ ਪਾਣੀ ਦਾ ਭਰ ਲਓ ਤੁਸੀਂ, ਪਾਣੀ ਨੋਰਮਲ ਜਿਹਾ ਵਾਟਰ ਹੋਵੇ, ਜ਼ਿਆਦਾ ਠੰਡਾ ਵੀ ਨਾ ਹੋਵੇ ਅਤੇ ਗਰਮ ਵੀ ਨਾ ਹੋਵੇ। ਉਹਦੇ ਵਿੱਚ ਤਿੰਨ ਚਮਚੇ ਪਾਉਣੇ ਆ ਤੁਸੀਂ, ਛੋਟੇ ਤਿੰਨ ਚਮਚੇ ਜਿਹੜੇ ਆਪਣੇ ਚਾਹ ਪੱਤੀ ਵਾਲੇ ਛੋਟੇ ਚਮਚੇ ਹੁੰਦੇ ਆ, ਤਿੰਨ ਚਮਚੇ ਪਾਉਣੇ ਤੁਸੀਂ ਐਲੋਵੀਰਾ ਸਿਰਕੇ ਦੇ, ਐਲੋਵੀਰਾ ਦਾ ਜਿਹੜਾ ਸਿਰਕਾ ਹੁੰਦਾ ਉਹਦੇ ਤਿੰਨ ਚਮਚੇ ਉਹਦੇ ਵਿੱਚ ਪਾਉਣੇ ਆ ਤੁਸੀਂ, ਤੇ ਉਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ। ਚੰਗੀ ਤਰ੍ਹਾਂ ਤੁਸੀਂ ਮਿਲਾਉਣ ਮਿਲਾਉਣ ਤੋਂ ਬਾਅਦ ਉਹਦੇ ਵਿੱਚ ਇੱਕ ਚਮਚੀ ਪਾਉਣੀ ਹੈ ਤੁਸੀਂ ਮਿੱਠਾ ਸੋਡਾ, ਮਿੱਠਾ ਸੋਡਾ ਖਾਣ ਵਾਲਾ ਸੋਡੇ ਦੀ ਇੱਕ ਚਮਚੀ, ਉਹ ਵੀ ਤੁਸੀਂ ਚੰਗੀ ਤਰ੍ਹਾਂ ਮਿਲਾਉਣੀ ਹੈ, ਜ਼ਿਆਦਾ ਨਹੀਂ ਪਾਉਣਾ ਜੀ। ਮੈਂ ਹੁਣ ਇੱਕ ਚਮਚੀ ਆਖਿਆ ਤੁਹਾਨੂੰ ਵੀ ਬਸ ਆਈਂ ਭਰਨੀ ਹੈ, ਜਿੰਨਾ ਵੀ ਆ ਜਾਏ ਤੇ ਉਹਦੇ ਵਿੱਚ ਪਾ ਕੇ ਉਹਨੂੰ ਮਿਲਾ ਕੇ ਤੇ ਉਹ ਸ਼ਾਮ ਨੂੰ ਤੁਸੀਂ ਪੈਣ ਵੇਲੇ ਪੀਣਾ, ਪੈਣਾ ਜਦੋਂ ਸੌਣਾ ਨਾ ਉਦੋਂ ਪੀ ਕੇ ਬਸ ਪੈ ਜਾਣਾ। ਇਹ ਦੋ ਢਾਈ ਮਹੀਨੇ ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ, ਨੜਿਨਵੇਂ ਪਰਸੈਂਟਾਂ ਦੇ ਤਾਂ ਇਹ ਠੀਕ ਹੋਈ ਹੈ, ਤੇ ਨਹੀਂ ਤੁਸੀਂ ਤੁਹਾਨੂੰ ਨੱਬੇ ਪਰਸੈਂਟ ਤਾਂ ਇਹ 'ਚੋਂ ਫਰਕ ਪਊਗਾ ਹੀ ਪਊਗਾ। ਇਹ ਨਹੀਂ ਹੈਗਾ ਵੀ ਜੇ ਤੁਹਾਨੂੰ ਡਾਕਟਰ ਕਹਿ ਰਿਹਾ ਵੀ ਤੁਹਾਡਾ ਆਪਰੇਸ਼ਨ ਨਹੀਂ, ਵੀ ਇਹ ਦਵਾਈਆਂ ਨਾਲ ਠੀਕ ਹੋ ਜੂ, ਫਿਰ ਦਵਾਈਆਂ ਦੀ ਜਗ੍ਹਾ ਤੁਸੀਂ ਇਹ ਲੈ ਕੇ ਵੇਖੋ, ਤੁਹਾਨੂੰ ਦੋ ਢਾਈ ਮਹੀਨਿਆਂ ਦੇ ਵਿੱਚ ਤੁਸੀਂ ਠੀਕ ਹੋਵੋਗੇ ਇਹਦੇ ਨਾਲ। ਪਹਿਲਾ ਨੁਕਤਾ ਤਾਂ ਇਹੀ ਹੈ ਜੀ। ਤੇ ਜੇ ਤੁਸੀਂ ਆਪਾਂ ਦੂਜਾ ਨੁਕਤਾ ਕਰਦੇ ਹਾਂ, ਉਹ ਮੈਂ ਤੁਹਾਨੂੰ ਇੱਥੇ ਇੱਕ ਪਾਊਡਰ ਦੱਸੂੰਗੀ, ਉਹ ਪਾਊਡਰ ਲੈਣਾ ਤੇ ਉਹਦੇ ਉਹਦਾ ਤੁਸੀਂ ਇੱਕ ਉਹ ਵੀ ਇਸ ਤਰ੍ਹਾਂ ਸ਼ਾਮ ਨੂੰ ਪੀਣਾ ਜੀ। ਸ਼ਾਮ ਨੂੰ ਤੁਸੀਂ ਇੱਕ ਗਲਾਸ ਗੁਨਗੁਨੇ ਪਾਣੀ ਦੇ ਵਿੱਚ ਇੱਕ ਚਮਚਾ ਉਹ ਪਾਊਡਰ ਦਾ ਪਾ ਲੈਣਾ ਹੈਗਾ ਤੇ ਇੱਕ ਚਮਚਾ ਤੁਸੀਂ ਹਨੀ ਪਾਉਣਾ ਹੈਗਾ ਉਹਦੇ ਵਿੱਚ, ਤੇ ਅੱਧਾ ਤੁਸੀਂ ਨਿੰਬੂ ਨਿਚੋੜਨਾ। ਤੇ ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਇਹ ਤਿੰਨੇ ਚੀਜ਼ਾਂ ਮਿਲਾ ਕੇ ਪੀਣੀਆਂ। ਇਹਨਾਂ ਦੋਨਾਂ ਨੁਕਤਿਆਂ 'ਚੋਂ ਤੁਸੀਂ ਇੱਕ ਨੁਕਤਾ ਵਰਤ ਸਕਦੇ ਹੋ, ਚਾਹੇ ਸਿਰਕੇ ਵਾਲਾ ਵਰਤ ਸਕਦੇ ਹੋ, ਚਾਹੇ ਇਹ ਪਾਊਡਰ ਵਾਲਾ ਵਰਤ ਸਕਦੇ ਹੋ, ਜੋ ਤੁਹਾਨੂੰ ਠੀਕ ਲੱਗਿਆ ਇਹ ਵਰਤ ਸਕਦੇ ਆ। ਜੇ ਤੁਹਾਡੇ ਅੰਦਰ ਛੋਟੀ ਮੋਟੀ ਗੰਢ ਹੋਈ, ਛੋਟੀ ਮੋਟੀ ਰਸੌਲੀ ਬਣਦੀ ਹੋਈ, ਉਹ ਵੀ ਤੁਹਾਡੇ ਬਿਲਕੁਲ ਠੀਕ ਹੋ ਜੂ ਇਹਦੇ ਨਾਲ, ਤੇ ਪਾਣੀ ਵਾਲੀ ਰਸੌਲੀ ਵੀ ਤੁਹਾਡੇ ਖਤਮ ਹੋ ਜੂ। ਜੇ ਤੁਹਾਨੂੰ ਡਾਕਟਰ ਕਹਿੰਦਾ ਵੀ ਦਵਾਈਆਂ ਨਾਲ ਠੀਕ ਹੋ, ਜੇ ਤੁਹਾਨੂੰ ਡਾਕਟਰ ਨੇ ਕਹਿ ਦਿੱਤਾ ਵੀ ਇਹਦਾ ਆਪਰੇਸ਼ਨ ਕਰਾਓ ਕਰਾਓ ਹੋਊ, ਫਿਰ ਤੁਹਾਡਾ ਇਹ ਆਪਰੇਸ਼ਨ ਨਾਲ ਹੀ ਹੱਲ ਹੋਊਗਾ, ਫਿਰ ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਜੀ, ਫਿਰ ਤੁਸੀਂ ਆਪਰੇਸ਼ਨ ਨਾਲ ਹੀ ਕਰਾਓ। ਤੇ ਪਰ ਜੇ ਡਾਕਟਰ ਤੁਹਾਨੂੰ ਕਹਿੰਦਾ ਵੀ ਚਲੋ ਪਾਣੀ ਵਾਲੀ ਵੀ ਕੋਈ ਨਹੀਂ, ਵੀ ਇਹ ਨਹੀਂ ਆਪਾਂ ਠੀਕ ਹੋ ਜੂਗੀ, ਤਾਂ ਫਿਰ ਤੁਸੀਂ ਇਹ ਚੀਜ਼ਾਂ ਵਰਤੋ ਜੀ, ਬਿਲਕੁਲ ਠੀਕ ਹੋ ਜੂ, ਕੋਈ ਦਵਾਈਆਂ ਲੈਣ ਦੀ ਲੋੜ ਨਹੀਂ, ਤੁਸੀਂ ਠੀਕ ਹੋ ਜਾਓਗੇ। ਤੇ ਦੋ ਢਾਈ ਮਹੀਨੇ ਬਾਅਦ ਤੁਸੀਂ ਦੁਬਾਰਾ ਅਲਟਰਾਸਾਊਂਡ ਕਰਾਇਓ। ਤੇ ਜੇ ਤੁਹਾਡੀ ਦੂਜੀ ਰਸੌਲੀ ਬਣ ਗਈ ਵੀ ਤੁਹਾਡੇ ਹੁਣ ਬਲੀਡਿੰਗ ਜ਼ਿਆਦਾ ਹੋ ਰਹੀ ਹੈ, ਤਾਂ ਫਿਰ ਤੁਸੀਂ ਕੋਸ਼ਿਸ਼ ਕਰੋ ਵੀ ਜਿੰਨੀ ਛੇਤੀ ਹੋ ਸਕਦਾ ਉਹਦਾ ਆਪਰੇਸ਼ਨ ਕਰਵਾਓ, ਕਿਉਂਕਿ ਜਿਵੇਂ ਜਿਵੇਂ ਬਲੀਡਿੰਗ ਜ਼ਿਆਦਾ ਪਈ ਜਾਂਦੀ, ਸਰੀਰ ਦੇ ਵਿੱਚ ਕਮਜ਼ੋਰ ਹੋਈ ਜਾਂਦਾ। ਇਹ ਨਾ ਆਖਿਆ ਕਰੋ ਵੀ ਗੰਦਾ ਖੂਨ ਆਏ ਨਿਕਲ, ਨਹੀਂ ਜੀ, ਉਹ ਆਪਣਾ ਜਿਹੜਾ ਸਹੀ ਖੂਨ ਆ ਉਹ ਵੀ ਨਿਕਲ ਰਿਹਾ ਤੇ ਆਪਾਂ ਦਿਨੋਂ ਦਿਨ ਕਮਜ਼ੋਰ ਹੋ ਜਾਂਦੇ ਹਾਂ। ਕਿਤੇ ਇਹ ਨਾ ਹੋਵੇ ਇੰਨੇ ਜ਼ਿਆਦਾ ਕਮਜ਼ੋਰ ਹੋ ਗਏ ਤਾਂ ਆਪਰੇਸ਼ਨ ਲਈ ਆਪਾਂ ਨੂੰ ਬਲੱਡ ਖੁਦ ਨੂੰ ਚੜਾਉਣਾ ਪਵੇ, ਤੇ ਇਹਦੇ ਲਈ ਤੁਸੀਂ ਉਹਦਾ ਆਪਰੇਸ਼ਨ ਛੇਤੀ ਕਰਵਾਓ। ਬਾਕੀ ਤੁਸੀਂ ਹੁਣ ਆਪ ਸਿਆਣੇ ਆ, ਰਸੌਲੀ ਦੇ ਉੱਤੋਂ ਕੀ ਨਹੀਂ ਬਣ ਜਾਂਦਾ, ਤੇ ਵੇਖੋ ਫਿਰ ਬੱਚਿਆਂ ਨੂੰ ਵਾਸਤ ਪੈਂਦਾ ਤੇ ਆਪ ਨੂੰ ਟੈਨਸ਼ਨ ਹੋ ਜਾਂਦੀ। ਕਈ ਭੈਣਾਂ ਤਾਂ ਇੰਨਾ ਡਰ ਜਾਂਦੀਆਂ, ਵੇਖੋ ਉਹਦੇ ਡਰ ਨਾਲ ਹੀ ਵੀ ਇਹ ਮੌਤ ਦਾ ਕਾਰਨ ਬਣ ਜਾਂਦਾ। ਇਹਦੇ ਲਈ ਪਲੀਜ਼ ਤੁਸੀਂ ਇਹ ਰਸੌਲੀ ਤੋਂ ਕੈਂਸਰ ਬਣ ਜਾਂਦਾ ਹੁੰਦਾ, ਤੇ ਜੇ ਤੁਹਾਡੇ ਦੂਜੀ ਰਸੌਲੀ ਡਾਕਟਰ ਤੁਹਾਨੂੰ ਆਪਰੇਸ਼ਨ ਲਈ ਕਹਿੰਦਾ ਤਾਂ ਜਿੰਨੀ ਛੇਤੀ ਹੋ ਸਕਦਾ ਤੁਸੀਂ ਆਪਰੇਸ਼ਨ ਕਰਾਓ ਤੇ ਟਾਈਮ ਨਾਲ ਦੇਖੋ। ਬਾਕੀ ਦਿਨੋਂ ਦਿਨ ਤੁਸੀਂ ਬਲੀਡਿੰਗ ਜ਼ਿਆਦਾ ਹੋਣ ਕਰਕੇ ਤੁਸੀਂ ਕਮਜ਼ੋਰ ਹੋਈ ਜਾਂਦੇ ਹੋ। ਹਾਂ, ਜੇ ਤੁਹਾਡੇ ਪਾਣੀ ਵਾਲੀ ਰਸੌਲੀ ਤੇ ਇਹਨਾਂ ਦੋਨਾਂ ਚੋਂ ਇੱਕ ਨੁਕਤਾ ਵਰਤੋ, ਤੁਸੀਂ ਜਮਾਂ ਠੀਕ ਹੋ ਜਾਓਗੇ। ਤੇ ਇੱਕ ਭੈਣਾਂ ਮੈਂ ਤੁਹਾਨੂੰ ਕਹਿੰਦੀ ਵੀ ਇਹ ਤਕਲੀਫ ਆਪਾਂ ਨੂੰ ਹਰ ਇੱਕ ਨੂੰ ਆ ਹੀ ਜਾਂਦੀ, ਤੇ ਪਲੀਜ਼ ਆਪਾਂ ਪਹਿਲਾਂ ਹੀ ਇਹਦਾ ਇਹਦਾ ਖਿਆਲ ਰੱਖੀਏ। ਹੁਣ ਸਾਡੇ ਬੱਚੇ, ਸਾਡੇ ਸਾਡੀ ਬੇਟੀ ਹੈ ਸੋਲਾਂ ਸਤਾਰਾਂ ਸਾਲ ਦੀ ਸੀ ਜਦੋਂ ਅਸੀਂ ਉਹਦੀ ਇਹ ਇੰਜੈਕਸ਼ਨ ਲਗਵਾ ਤੇ, ਤੇ ਸਾਡੇ ਆਪ ਦੇ ਵੀ ਲੱਗੇ ਹੋਏ। ਮੈਂ ਹੋਰ ਬੱਚਿਆਂ ਨੂੰ ਵੀ ਹਰ ਇੱਕ ਨੂੰ ਕਹਿੰਦੀ ਪਲੀਜ਼ ਤੁਸੀਂ ਇੰਜੈਕਸ਼ਨ ਜ਼ਰੂਰ ਲਗਵਾਇਆ ਕਰੋ, ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਬਾਕੀ ਆਪਾਂ ਨੂੰ ਕੋਈ ਨਾ ਦੱਸਦਾ ਨਹੀਂ, ਸਹੀ ਪੁੱਛੇ ਨਾ, ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਕੋਈ ਦੱਸਦਾ ਨਹੀਂ, ਜਦੋਂ ਆਪਾਂ ਇਹਦੇ ਵਿੱਚ ਘਿਰ ਜਾਂਦੇ ਹਾਂ ਫਿਰ ਪਤਾ ਲੱਗਦਾ। ਸ਼ਾਇਦ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ ਵੀ ਇਹ ਇੰਜੈਕਸ਼ਨ ਇਸ ਤਰ੍ਹਾਂ ਹੁੰਦੇ ਆ। ਤੁਸੀਂ ਬੱਚਿਆਂ ਵਾਲੇ ਡਾਕਟਰ ਕੋਲੇ ਜਾਇਓ, ਉਹਨਾਂ ਨੂੰ ਪੁੱਛਿਓ ਵੀ ਇਸ ਤਰ੍ਹਾਂ ਇੰਜੈਕਸ਼ਨ ਆਉਂਦੇ ਆ, ਉਹ ਤੁਹਾਨੂੰ ਸਾਰਾ ਕੁਝ ਦੱਸਣਗੇ ਤੇ ਇੰਜੈਕਸ਼ਨ ਬਾਰੇ ਵੀ ਦੱਸਣਗੇ। ਥੋੜ੍ਹੇ ਜਿਹੇ ਮਹਿੰਗੇ ਜ਼ਰੂਰ ਹੁੰਦੇ ਆ। ਇਹ ਤਿੰਨ ਇੰਜੈਕਸ਼ਨ ਆ, ਇਹ ਆਪਣੇ ਮੋਢੇ ਤੇ ਲੱਗਦੇ ਆ ਤੇ ਜਦੋਂ ਤੁਹਾਡੇ ਬੱਚਿਆਂ ਨੂੰ ਪੀਰੀਅਡ ਸਮਾਂ ਸ਼ੁਰੂ ਹੋ ਜਾਂਦਾ, ਸਾਲ ਹੋ ਗਿਆ ਹੋਵੇ, ਦੋ ਸਾਲ, ਉਸ ਤੋਂ ਬਾਅਦ ਤੁਸੀਂ ਕਦੋਂ ਮਰਜ਼ੀ ਇਹ ਇੰਜੈਕਸ਼ਨ ਲਗਵਾ ਸਕਦੇ ਹੋ। ਉਸ ਤੋਂ ਪਹਿਲਾਂ ਨਹੀਂ ਲੱਗਦੇ, ਬਾਅਦ 'ਚ ਤੁਸੀਂ ਕਦੋਂ ਮਰਜ਼ੀ ਲਗਵਾ ਸਕਦੇ ਹੋ। ਹਰੇਕ ਡਾਕਟਰ ਨਹੀਂ ਦੱਸਦਾ ਜੀ। ਇਹਦੇ ਲਈ ਮੈਂ ਪਲੀਜ਼ ਤੁਹਾਨੂੰ ਸਾਰੀਆਂ ਭੈਣਾਂ ਨੂੰ ਦੱਸਦੀ ਹਾਂ ਵੀ ਆਪਾਂ ਇਹ ਤਕਲੀਫ ਦੇ ਉੱਤੋਂ ਕਿੰਨਾ ਗੁਜ਼ਰ ਰਹੇ ਹਾਂ। ਤੇ ਇਹ ਤੁਸੀਂ ਵੀਡੀਓ ਹਰ ਇੱਕ ਨੂੰ ਸ਼ੇਅਰ ਕਰਿਓ, ਹਰ ਇੱਕ ਬੱਚੀ ਨੂੰ ਜ਼ਰੂਰ ਦੱਸਿਓ ਵੀ ਇਹ ਇੰਜੈਕਸ਼ਨ ਤੁਸੀਂ ਜ਼ਰੂਰ ਲਗਵਾਉਣੇ ਆ, ਚਾਹੇ ਬੱਚੀ ਕੁਆਰੀ ਹੈ ਚਾਹੇ ਵਿਆਹੀ ਹੈ। ਜੇ ਉਹਦੇ ਰਸੌਲੀ ਨਹੀਂ ਹੋਈ ਤਾਂ ਇਹ ਉਹਦੇ ਲਈ ਹੰਡਰਡ ਪਰਸੈਂਟ ਕੰਮ ਕਰਨਗੇ ਜੀ, ਤੇ ਬੱਚੀ ਦੇ ਕਦੇ ਵੀ ਬੱਚੇਦਾਨੀ 'ਚ ਰਸੌਲੀ ਨਹੀਂ ਬਣੂਗੀ। ਤੇ ਕੋਈ ਜਿਵੇਂ ਹੁਣ ਪਾਣੀ ਵਾਲੀਆਂ ਰਸੌਲੀਆਂ, ਦੂਜੀਆਂ ਰਸੌਲੀਆਂ, ਆਮ ਹੀ ਹਰ ਇੱਕ ਦਸਾਂ ਦੇ ਵਿੱਚੋਂ ਹਰ ਤਿੰਨ ਔਰਤਾਂ ਇਸ ਬਿਮਾਰੀ ਤੋਂ ਪੀੜਤ ਹੈ। ਤੇ ਇਹਦੇ ਲਈ ਪਲੀਜ਼ ਭੈਣੋ ਵੀ ਮੈਂ ਸਾਰੀਆਂ ਭੈਣਾਂ ਨੂੰ ਕਹਿੰਦੀ ਵੀ ਇੰਜੈਕਸ਼ਨ ਤਿੰਨ ਜ਼ਰੂਰ ਲਵਾਓ, ਬਸ ਪੈਸੇ ਕੰਨੀ ਨਾ ਦੇਖੋ, ਆਪਣੀ ਸਿਹਤ ਵੱਲ ਦੇਖੋ ਤੁਸੀਂ। ਤੇ ਤੁਸੀਂ ਕਿਸੇ ਵੀ ਡਾਕਟਰ ਤੋਂ ਇਹ ਤੁਸੀਂ ਜੇ ਤੁਸੀਂ ਨਰਸਾਂ ਕੋਲੇ, ਲੇਡੀਜ਼ ਡਾਕਟਰ ਕੋਲੇ ਜਾਓਗੇ, ਉਹ ਤੁਹਾਨੂੰ ਨਹੀਂ ਦੱਸਣਗੇ। ਉਹਨਾਂ ਨੂੰ ਸ਼ਾਇਦ ਬਹੁਤ ਘੱਟ ਡਾਕਟਰ ਆ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਹੀਂ ਦੱਸਦੇ। ਤੁਸੀਂ ਬੱਚਿਆਂ ਵਾਲੇ ਕੋਲੇ ਜਿਹੜਾ ਕੋਈ ਤੁਸੀਂ ਵੀ ਬੱਚਿਆਂ ਨੂੰ ਦਵਾਈ ਦਵਾਉਣ ਜਾਂਦੇ ਜਾਂ ਬੱਚਿਆਂ ਦੇ ਤੁਸੀਂ ਇੰਜੈਕਸ਼ਨ ਲਗਵਾ ਲੱਗਦੇ ਆ ਹੁਣ ਛੇ ਮਹੀਨਿਆਂ ਤੋਂ, ਅੱਠਾਂ ਤੋਂ, ਸਾਲ, ਡੇਢ ਸਾਲ, ਉਸ ਚੰਗਾ ਡਾਕਟਰ ਕੋਲੇ ਆਪਾਂ ਜਾਂਦੇ ਹਾਂ ਬੱਚਿਆਂ ਦਾ ਕਿ ਉਸ ਉਸ ਡਾਕਟਰ ਨੂੰ ਤੁਸੀਂ ਪੁੱਛਿਓ ਜਾ ਕੇ ਵੀ ਇਸ ਤਰ੍ਹਾਂ ਕੋਈ ਇੰਜੈਕਸ਼ਨ ਆਉਂਦੇ, ਉਹ ਤੁਹਾਨੂੰ ਸਾਰਾ ਦੱਸ ਦੇਣਗੇ। ਫਿਰ ਤੁਸੀਂ ਇੰਜੈਕਸ਼ਨ ਜ਼ਰੂਰ ਲਗਵਾਇਓ। ਤੇ ਜਿਹੜੀ ਹੁਣ ਭੈਣ ਦੇ ਹੋ ਗਏ, ਉਹਨਾਂ ਲਈ ਮੈਂ ਨੁਕਤੇ ਦੱਸ ਦਿੱਤੇ। ਤੇ ਓਮੇਗਾ ਤੁਸੀਂ ਜ਼ਰੂਰ ਲੈਣਾ, ਜਿਨ੍ਹਾਂ ਦੇ ਨਹੀਂ ਵੀ ਨਾ ਬੇ ਬੱਚਿਆਂ ਦੇ ਹੁਣ ਬੱਚੇ ਨਹੀਂ ਲੈਣਾ ਚਾਹੁੰਦੀਆਂ, ਤੇ ਉਹ ਇਸ ਤਰ੍ਹਾਂ ਇਹ ਸੀਡ ਜ਼ਰੂਰ ਖਾਣ, ਇਹਨਾਂ ਚੋਂ ਇੱਕ ਸੀਡ ਸ਼ੁਰੂ ਕਰਨ, ਨਾਲੇ ਤਾਂ ਸਰੀਰਕ ਤੌਰ ਤੇ ਤੰਦਰੁਸਤ ਰਹਿਣਗੀਆਂ, ਹੱਡੀਆਂ ਦਾ ਕਮਜ਼ੋਰੀਆਂ ਤੋਂ, ਗੋਡੇ ਗਿੱਟਿਆਂ ਤੋਂ ਬਚੀਆਂ ਰਹਿਣਗੀਆਂ, ਤੇ ਨਾਲੇ ਉਹਨਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਛੇਤੀ ਕਿਤੇ ਨਹੀਂ ਆਉਣੀ ਜੀ। ਤੇ ਤੁਸੀਂ ਮੇਰੀ ਵੀਡੀਓ ਦੇਖੀ, ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਨਾਲ ਜੁੜੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤੁਹਾਨੂੰ ਸਾਰੀਆਂ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਪਿਆਰ।